ਹਥਿਆਰਾਂ ਦੀ ਤਸਕਰੀ ਕਰਨ ਵਾਲੇ ਗੈਂਗਸਟਰ ਲਖਵੀਰ ਸਿੰਘ ਲੰਡਾ ਦੇ ਤਿੰਨ ਸਾਥੀ ਗ੍ਰਿਫਤਾਰ। ਪੁਲਿਸ ਵੱਲੋਂ ਲੰਡਾ ਗੈਂਗ ਦੇ ਅੰਤਰਰਾਜੀ ਹਥਿਆਰਾਂ ਦੀ ਤਸਕਰੀ ਦੇ ਨੈੱਟਵਰਕ ਦਾ ਕੀਤਾ ਗਿਆ ਪਰਦਾਫਾਸ਼। ਦੱਸ ਦਈਏ ਕਿ ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਦੀ ਅਗਵਾਈ ਵਿੱਚ Jalandhar ਪੁਲਿਸ ਨੇ ਇੱਕ ਹੋਰ ਖੁਫੀਆ ਮੁਹਿੰਮ ਦੌਰਾਨ ਖਤਰਨਾਕ ਗੈਂਗਸਟਰ ਲਖਵੀਰ ਸਿੰਘ ਲੰਡਾ ਦੇ ਅੰਤਰਰਾਜੀ ਹਥਿਆਰਾਂ ਦੀ ਤਸਕਰੀ ਦੇ ਨੈੱਟਵਰਕ ਦਾ ਪਰਦਾਫਾਸ਼ ਕੀਤਾ ਹੈ। ਪਰਦਾਫਾਸ਼ ਕਰਦਿਆਂ ਤਿੰਨ ਨੂੰ ਗ੍ਰਿਫਤਾਰ ਕਰਕੇ 17 ਹਥਿਆਰ ਅਤੇ 33 ਮੈਗਜ਼ੀਨ ਬਰਾਮਦ ਕੀਤੇ ਹਨ। ਦੋਸ਼ੀਆਂ ਦੀ ਪਹਿਚਾਣ ਕੁਨਾਲ, ਗੁਰਲਾਲ ਅਤੇ ਪਰਵੇਜ਼ ਵਜੋਂ ਹੋਈ ਹੈ, ਜਿਨ੍ਹਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਸਵਪਨ ਸ਼ਰਮਾ ਨੇ ਦੱਸਿਆ ਕਿ ਕੁਨਾਲ ਫਿਰੋਜ਼ਪੁਰ ਦਾ ਵਸਨੀਕ ਹੈ ਅਤੇ ਉਸ ਖਿਲਾਫ ਅਸਲਾ ਐਕਟ, ਕਤਲ ਦੀ ਕੋਸ਼ਿਸ਼ ਅਤੇ ਨਸ਼ਾ ਤਸਕਰੀ ਦੇ 7 ਮੁਕੱਦਮੇ ਪੈਂਡਿੰਗ ਹਨ। ਉਹਨਾਂ ਦੱਸਿਆ ਕਿ ਗੁਰਲਾਲ ਅਤੇ ਪਰਵੇਜ਼ ਪੱਟੀ ਵਾਸੀ ਚਚੇਰੇ ਭਰਾ ਹਨ ਅਤੇ 20 ਸਾਲਾਂ ਦੇ ਕਰੀਬ ਹਨ। ਉਹਨਾਂ ਹੋਰ ਦੱਸਿਆ ਕਿ ਸਪਲਾਈ ਮੱਧ ਪ੍ਰਦੇਸ਼ ਦੇ ਇੰਦਰ ਵਾਸੀ ਕੁਨਾਲ ਵੱਲੋਂ ਕੀਤੀ ਜਾਂਦੀ ਸੀ। ਉਹਨਾਂ ਹੋਰ ਦੱਸਿਆ ਕਿ ਮਾਮਲੇ ਦੀ ਅਗਲੇਰੀ ਜਾਂਚ ਤੇਜ਼ੀ ਨਾਲ ਜਾਰੀ ਹੈ ਅਤੇ ਹੋਰ ਕਈ ਵੀ ਵੱਡੇ ਖੁਲਾਸੇ ਹੋਣ ਦੀ ਸੰਭਾਵਨਾ ਜਾਪ ਰਹੀ ਹੈ। ਸਾਰਾ ਮਾਮਲਾ ਦੇਖੋ ਇਸ ਵੀਡੀਓ ਦੇ ਅੰਦਰ। Bureau report, Jalandhar Breeze TV.
ਇੱਕ 20 ਤਰੀਕ ਨੂੰ ਇੱਕ ਵਿਅਕਤੀ ਕੁਸ਼ਾਲ, ਫਿਰੋਜ਼ਪੁਰ ਦਾ ਰਹਿਣ ਵਾਲਾ, ਉਹ ਫੜਿਆ ਸੀਗਾ ਏਡੀਐਸਪੀ ਇਨਵੈਸਟੀਗੇਸ਼ਨ ਤੇ ਏਸੀਪੀ ਇਨਵੈਸਟੀਗੇਸ਼ਨ ਸਾਹਿਬ ਦੀ ਟੀਮਸ ਨੇ, ਸਪੈਸ਼ਲ ਸੈੱਲ ਤੇ ਸੀਆਈਏ ਨੇ, ਤੇ ਇੱਕ ਸਟਾਰ 30 ਬੋਰ ਪਿਸਟਲ ਬਰਾਮਦ ਹੋਇਆ ਸੀਗਾ। ਉਹਦੀ ਅੱਗੇ interrogation number 1, number 2 technical inputs, number 3 human intelligence, ਇਸ ਦੇ ਬੇਸ ਤੇ ਇੱਕ ਵੈਲ ਆਇਲਡ ਨੈਟਵਰਕ ਜਿਹੜਾ ਗਨ ਰਨਿੰਗ ਦਾ ਸੀਗਾ ਹਿੰਟਰਲੈਂਡ 'ਚ, ਉਹ ਅਨਅਰਥ ਹੋਇਆ, ਉਹ ਬ੍ਰੇਕ ਹੋਇਆ। ਇਹ ਕਾਫੀ ਟਾਈਮ ਤੋਂ ਚੱਲ ਰਿਹਾ ਸੀਗਾ। ਲਖਬੀਰ ਲੰਡਾ ਜਿਹੜਾ ਯੂਐਸ ਬੈਠਾ ਹੈ, ਨਾਲ ਹੀ ਉਹਦੇ ਇੱਕ ਗਿੱਲ ਨਾਮਕ ਵਿਅਕਤੀ ਹੈ, ਉਹਦਾ ਦੋਸਤ ਹੈ। ਇਹ ਦੋਨੋਂ ਜਿਹੜੇ ਬੈਠੇ ਉਹ ਰਨ ਕਰ ਰਹੇ ਸੀਗੇ। ਹਵਾਲਾ ਰਾਹੀਂ ਪੇਮੈਂਟ ਕਰਦੇ ਸੀਗੇ ਇੰਦੌਰ ਬੇਸਡ ਵਿਅਕਤੀ ਨੂੰ ਜਿਹਦਾ ਨਾਮ ਕੁਨਾਲ ਹੈ, ਤੇ ਨਏ ਲੜਕੇ 21-22 ਸਾਲ ਦੇ, 22-23 ਸਾਲ ਦੇ, ਇਹ ਰੋਪ ਇਨ ਕਰਦੇ ਸੀਗੇ, ਕੋਈ ਪੜੋਸੀ ਹੈ ਜਾਂ ਕੋਈ ਅਨਐਮਪਲੋਇਡ ਹੈ। ਇਹ ਵੈਪਨ ਲੈ ਕੇ ਆਉਂਦੇ ਸੀਗੇ ਜੀ ਤੇ ਇੱਥੇ ਅਲੱਗ-ਅਲੱਗ ਜਗ੍ਹਾ ਲੋਕਾਂ ਨੂੰ ਉਹ ਸਪਲਾਈ ਕਰਦੇ ਸੀਗੇ। ਤੇ ਜਿਹੜੇ ਦੋ ਬ੍ਰਦਰਸ ਹੈ ਜਿਹੜੇ ਫੜੇ ਗਏ ਹੈ, ਦੋਨੋਂ ਕਜ਼ਨਸ ਹੈ, 22-23 ਸਾਲ ਉਹਨਾਂ ਦੀ ਉਮਰ ਹੈ। ਇੱਕ ਦਾ ਨਾਂ ਗੁਰਲਾਲ ਹੈ, ਦੂਜਾ ਪਰਵੇਜ਼ ਹੈ। ਇਹ ਪੱਟੀ ਦੇ ਰਹਿਣ ਵਾਲੇ ਹੈ ਜੀ। ਫਸਟ ਟਾਈਮ ਆਫੈਂਸ ਹੈ ਇਹਨਾਂ ਦਾ। ਤੇ ਇਹਨਾਂ ਦਾ ਭਰਾ ਜਿਹੜਾ ਹੈ, ਇੱਕ ਹੋਰ ਕਜ਼ਨ ਜਿਹੜਾ ਜੇਲ੍ਹ 'ਚ ਬੰਦ ਹੈ, ਉਹ ਵੀ ਡਾਇਰੈਕਟ ਇਨ ਟੱਚ ਸੀਗਾ ਲੰਡੇ ਤੇ ਗਿੱਲ ਦੇ ਨਾਲ। ਹੁਣ ਇਹਨਾਂ ਦੀ ਵੱਖ-ਵੱਖ ਟਾਈਮ ਤੋਂ ਵੱਖ-ਵੱਖ ਜਗ੍ਹਾਵਾਂ ਤੋਂ ਰਿਕਵਰੀ ਜਿਹੜੀ ਹੋਈ ਹੈ, ਉਹ 17 ਵੈਪਨਸ ਹੋਏ, 12 30 ਬੋਰ ਦੇ, 32 ਬੋਰ ਦੇ ਪਿਸਟਲਸ ਹੈ, 5 30 ਬੋਰ ਦੇ ਪਿਸਟਲਸ ਹੈ ਤੇ 33 ਮੈਗਜ਼ੀਨਸ ਹੈ, 20 ਲਾਈਵ ਰਾਉਂਡਸ ਹੈ। ਇਨਵੈਸਟੀਗੇਸ਼ਨ ਜਾਰੀ ਹੈ ਤੇ ਆਉਣ ਵਾਲੇ ਟਾਈਮ ਤੇ ਜਿਹੜੀ ਵੀ ਡਿਟੇਲ ਹੋਗੀ, ਤੁਹਾਡੇ ਨਾਲ ਸ਼ੇਅਰ ਕਰਾਂਗੇ।